ਤਰਨਤਾਰਨ ਦੀ ਜ਼ਿਮਨੀ ਚੋਣ, ਜਿਸ ਦੇ ਉੱਤੇ ਸਭ ਦੀਆਂ ਨਜ਼ਰਾਂ ਸੀ, 11 ਨਵੰਬਰ ਦਾ ਇੰਤਜ਼ਾਰ ਹਰ ਕੋਈ ਕਰ ਰਿਹਾ ਸੀ, ਚੋਣ ਪ੍ਰਚਾਰ ਕਾਫੀ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਿਹਾ ਸੀ। ਅੱਜ 11 ਨਵੰਬਰ ਹੈ, ਅੱਜ VOTING ਹੋ ਗਈ, ਵੋਟਾਂ ਪੈ ਗਈਆਂ, ਕਾਫੀ ਕੁਝ ਦੇਖਣ ਨੂੰ ਮਿਲਿਆ। ਅਕਾਲੀਆਂ ਨੇ ਮਾਨ ਸਰਕਾਰ ਦੇ ਉੱਤੇ ਕਾਫੀ ਨਿਸ਼ਾਨੇ ਸਾਧੇ, ਨਾਲ ਹੀ ਅਕਾਲੀ ਦਲ ਦੀ ਉਮੀਦਵਾਰ ਦੀ ਬੇਟੀ ਕੰਚਨਪ੍ਰੀਤ ਦੀ ਤਰਨਤਾਰਨ ਦੇ ਐਸਐਸਪੀ ਦੇ ਨਾਲ ਬਹਿਸ ਵੀ ਦੇਖਣ ਨੂੰ ਮਿਲੀ। ਕੀ ਉਹ ਮਾਜਰਾ ਸੀ, ਕੀ ਮਾਹੌਲ ਬਣਿਆ, ਕੀ ਸਥਿਤੀਆਂ ਬਣੀਆਂ ਹੋਈਆਂ ਨੇ, ਕੀ ਲੱਗਦਾ ਹੈ ਕਿ ਲੋਕਾਂ ਨੇ ਕਿੰਨਾ ਕੁ ਜਿਹੜਾ ਇਸ ਚੋਣ ਦੇ ਵਿੱਚ ਇੰਟਰਸਟ ਲਿਆ ਤੇ ਕਿਹਦੀ ਲਹਿਰ ਜਿਹੜੀ ਉਹ ਬਣ ਸਕਦੀ ਹੈ, ਕਿਸ ਦੀ ਉਮੀਦ ਜਿਹੜੀ ਲੱਗ ਰਹੀ ਹੈ ਕਿ 14 ਨਵੰਬਰ ਨੂੰ ਇਹ ਪਾਰਟੀ ਜਿਹੜੀ ਹੈ ਬਾਜ਼ੀ ਮਾਰ ਸਕਦੀ ਹੈ, ਇਸ ਨੂੰ ਜ਼ਿਆਦਾ ਜਿਹੜੀਆਂ ਵੋਟਾਂ ਨੇ ਉਹ ਪਈਆਂ ਹੋ ਸਕਦੀਆਂ ਨੇ। ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ, ਕਿਉਂਕਿ ਸਭ ਤੋਂ ਵੱਡਾ ਮੁੱਦਾ ਅੱਜ ਦਾ ਇਹੀ ਹੈ। ਉਸ ਦੇ ਨਾਲ ਹੀ ਹਰਜੋਤ ਬੈਂਸ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੂੰ ਸੱਦਾ ਪੱਤਰ ਦਿੱਤਾ ਗਿਆ ਕਿ ਧਰਮ ਮੀਟਿੰਗ ਜਿਹੜੀ ਹੋਣੀ ਹੈ, ਸਰਬ ਧਰਮ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ, ਉਸ ਦੇ ਵਿੱਚ ਜਥੇਦਾਰ ਦਾ ਹੋਣਾ ਬਹੁਤ ਜ਼ਰੂਰੀ ਹੈ ਕਿ ਧਰਮ ਨੂੰ ਲੈ ਕੇ ਮੀਟਿੰਗ ਹੋ ਰਹੀ ਹੈ ਤੇ ਉਹਨਾਂ ਦਾ ਆਉਣਾ ਬਣਦਾ ਹੈ। ਪਰ ਉਸ ਦੇ ਉੱਤੇ ਜਥੇਦਾਰ ਨੇ ਕੀ ਬਿਆਨ ਦਿੱਤਾ ਹੈ, ਕੀ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਉਹ ਮੀਟਿੰਗ 'ਚ ਜਾਣਗੇ, ਨਹੀਂ ਜਾਣਗੇ, ਜਾਂ ਫਿਰ sgpc ਦੇ ਵਰਸਸ ਜਿਹਦਾ ਮਾਨ ਸਰਕਾਰ ਹੋਈ ਪਈ ਸੀ, ਹੁਣ ਜਥੇਦਾਰ ਦੇ ਵੱਲੋਂ ਵੀ ਅਜਿਹੀ ਕੋਰੀ ਨਾਂਹ ਕੀਤੀ ਗਈ ਹੈ। ਕੀ ਕੁਝ ਬੋਲੇ ਨੇ ਜਥੇਦਾਰ, ਉਹਨਾਂ ਦੇ ਉੱਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਤਰਨਤਾਰਨ ਦੀ ਜ਼ਿਮਨੀ ਚੋਣ, ਅੱਜ ਵੋਟਾਂ ਪੈ ਗਈਆਂ ਨੇ, ਕਿੰਨੀ ਪ੍ਰਤੀਸ਼ਤ VOTING ਹੋਈ ਹੈ, ਕੀ ਲੱਗਦਾ ਕਿ ਲੋਕਾਂ ਨੇ ਕਿੰਨਾ ਕੁ ਇੰਟਰਸਟ ਇਸ ਦੇ ਵਿੱਚ ਲਿਆ ਤੇ ਕੀ ਸਥਿਤੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ, ਬੂਥਾਂ ਦਾ ਕੀ ਹਾਲ ਸੀ, ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਜਿਹੜੀ ਉਹ ਬਾਜ਼ੀ ਮਾਰ ਜਾਵੇਗੀ, ਕਿਸ ਨੂੰ ਤਾਰਨਗੇ ਤਰਨਤਾਰਨ ਦੇ ਲੋਕ?
ਜਦੋਂ ਦਾ ਸੰਵਿਧਾਨ ਬਣਿਆ ਵਾ ਤੇ ਜੇ ਉਦੋਂ ਦੀ ਆ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ ਉਪ ਚੋਣ ਹੋਈ ਹੋਵੇ ਤੇ ਇਹ 36ਵੀਂ ਵਿਧਾਨ ਸਭਾ ਚੋਣ ਆ।
ਜੀ।
ਉਪ ਚੋਣ ਜਿਹੜੀ ਹੈ, ਉਹ ਵਿਧਾਨ ਸਭਾ ਚੋਣ ਦੀ 36ਵੀਂ ਹੈ। ਇਹਦੇ ਵਿੱਚ ਜੇ 36ਵੀਂ ਹੈ ਤੇ ਇਸ ਤੋਂ ਪਹਿਲਾਂ ਜੇ 1957 ਚ ਰਾਏਕੋਟ ਉਪ ਚੋਣ ਹੋਈ ਸੀ, ਫਿਰ ਪਟਿਆਲਾ 58 ਚ ਹੋਈ ਸੀ, 59 ਚ ਸਿਰਸਾ 'ਚ ਹੋਈ ਸੀ, ਪੱਟੀ ਦੇ ਵਿੱਚ 1964 ਚ ਹੋਈ ਸੀ, ਫਿਰ 1965 ਚ ਬਰਨਾਲਾ ਚ ਹੋਈ ਸੀ, ਫਿਰ 1967 ਚ ਤਰਨਤਾਰਨ ਚ ਹੋਈ ਸੀ, 1970 ਚ ਅਨੰਦਪੁਰ ਸਾਹਿਬ ਡਕਾਲਾ ਤੇ 1980 ਵਿੱਚ ਫਿਰੋਜ਼ਪੁਰ ਤੇ 1982 ਵਿੱਚ ਨੰਗਲ ਫਰੀਦਕੋਟ ਹੋਈ ਸੀ ਤੇ 1994 ਨਕੋਦਰ ਤੇ ਅਜਨਾਲਾ ਚ ਹੋਈ ਸੀ।
1995 ਚ ਗਿੱਦੜਬਾਹਾ ਚ ਹੋਈ ਸੀ ਤੇ 2012 ਚ ਦਸੂਹਾ ਹੋਈ ਸੀ, 2013 ਚ ਮੋਗਾ ਹੋਈ ਸੀ, 2014 ਤਲਵੰਡੀ ਸਾਬੋ ਹੋਈ ਸੀ।
ਜੀ।
2015 ਚ ਧੂਰੀ ਹੋਈ ਸੀ ਤੇ 2016 ਚ ਖਡੂਰ ਸਾਹਿਬ ਹੋਈ ਸੀ ਤੇ 2018 ਚ ਸ਼ਾਹਕੋਟ ਹੋਈ ਸੀ, 2019 ਚ ਫਗਵਾੜਾ, ਮੁਕੇਰੀਆਂ, ਦਾਖਾ ਤੇ ਜਲਾਲਾਬਾਦ ਹੋਈ ਸੀਗੀ। 2024 ਚ ਜਲੰਧਰ ਕੈਂਟ ਹੋਈ ਸੀ, ਗੁਰਦਾਸਪੁਰ ਹੋਈ ਸੀ, ਹੁਸ਼ਿਆਰਪੁਰ ਹੋਈ ਸੀ, ਮੁਕਤਸਰ ਹੋਈ ਸੀ, ਬਰਨਾਲਾ ਹੋਈ ਸੀ ਤੇ 2025 ਚ ਲੁਧਿਆਣਾ ਪੱਛਮੀ ਹੋਈ ਸੀਗੀ। ਤੇ ਹੁਣ ਇਹ ਬਕਾਇਦਾ ਤੌਰ ਤੇ 36ਵੀਂ ਚੋਣ ਹੋ ਰਹੀ ਹੈ, ਉਪ ਚੋਣ ਜਿਹੜੀ ਹੋ ਰਹੀ ਹੈ ਸੰਵਿਧਾਨ ਲਾਗੂ ਹੋਣ ਤੋਂ ਬਾਅਦ। ਵੋਟਾਂ ਪੈ ਗਈਆਂ ਨੇ।
ਜੀ।
ਹੁਣ ਤੱਕ ਮਿਲੀਆਂ ਖਬਰਾਂ ਦੇ ਮੁਤਾਬਕ 60% ਤੋਂ ਉੱਪਰ VOTING ਹੋ ਚੁੱਕੀ ਹੈ। ਜੇ 60% ਤੋਂ ਉੱਪਰ VOTING ਹੋ ਚੁੱਕੀ ਹੈ ਤੇ ਇਹਦਾ ਮਤਲਬ ਲੋਕਾਂ ਨੇ ਕੁਛ ਨਾ ਕੁਛ ਬਕਾਇਦਾ ਤੌਰ ਤੇ ਇੰਟਰਸਟ ਦਿਖਾਇਆ ਆਪਣਾ।
ਜੀ।
ਜੇ 60% ਚੋਣ ਹੋਈ ਹੈ ਤੇ 2 ਲੱਖ ਦੇ ਕਰੀਬ ਵੋਟਰ ਸੀ, ਦਾ ਮਤਲਬ ਵੀ 1,30,000 ਦੇ ਕਰੀਬ ਜਿਹੜੀ VOTING ਜਿਹੜੀ ਹੋਈ ਹੈ। ਉਮੀਦ ਵੀ ਇੰਨੀ ਸੀ ਵੀ 1,30,000 ਤੋਂ 1,40,000 ਦੇ ਕਰੀਬ VOTING ਹੋਏਗੀ, ਜ਼ਿਆਦਾ VOTING ਨਹੀਂ ਹੋਏਗੀ। ਜਦੋਂ SRI ਆਏਗੇ ਨਾ ਜੀ ਇੱਥੇ, ਉਦੋਂ ਬਹੁਤ ਸਾਰੀਆਂ ਵੋਟਾਂ ਕੱਟੀਆਂ ਜਾਣਗੀਆਂ ਕਿ ਬਹੁਤ ਸਾਰੇ ਲੋਕ ਮਰ ਗਏ, ਉਹਨਾਂ ਦੀਆਂ ਵੋਟਾਂ ਪਈਆਂ ਨੇ, ਬਹੁਤ ਸਾਰੇ ਲੋਕ ਛੱਡ ਕੇ ਚਲੇ ਗਏ, ਉਹਨਾਂ ਦੀਆਂ ਵੋਟਾਂ ਪਈਆਂ ਨੇ, ਉਹ ਸਾਰੀਆਂ ਕੱਟੀਆਂ ਜਾਣਗੀਆਂ, ਫਿਰ ਪਤਾ ਲੱਗੇ ਐਕਚੁਅਲੀ ਵੋਟ ਕਿੰਨੀ ਰਹਿੰਦੀ ਇਹਦੇ 'ਚ।
ਜੀ।
ਅੱਜ ਜਦੋਂ ਵੋਟ ਹੋਈ ਆ, VOTING ਸ਼ੁਰੂ ਹੋਣ ਤੋਂ ਬਾਅਦ ਇਹਨਾਂ ਨੇ ਦਾਅਵਾ ਕੀਤਾ ਸੀਗਾ ਅਕਾਲੀ ਦਲ ਨੇ ਵੀ ਸਾਡੀ ਸ਼ਿਕਾਇਤ ਤੇ ਜਿੰਨੇ ਵੀ ਪੰਜ ਚਾਰ ਸਾਡੇ ਪਰਚੇ ਦਰਜ ਕੀਤੇ ਸੀ, ਉਹ ਰਾਮ ਸਿੰਘ ਜਿਹੜੇ DGP special ਨੇ, ਉਹਨਾਂ ਦੀ ਇਨਕੁਆਇਰੀ ਤੇ ਖਾਰਜ ਕਰ ਦਿੱਤੇ ਗਏ ਨੇ। ਤੇ ਜੇ ਇਹ ਦਾਅਵਾ ਕਰ ਰਿਹਾ ਸੀ ਵੀ ਰਵਜੋਤ ਕੌਰ ਨੂੰ ਸਾਡੀ ਜਿਹੜੀ ਸ਼ਿਕਾਇਤਾਂ ਦੇ ਉੱਤੇ ਉਹਦੇ ਖਿਲਾਫ ਕਾਰਵਾਈ ਕੀਤੀ ਗਈ, ਉਹ ਗਲਤ ਆ, ਕਿਉਂਕਿ ਰਵਜੋਤ ਦੇ ਖਿਲਾਫ ਉੱਥੋਂ ਦੇ ਅਬਜ਼ਰਵਰਾਂ ਨੇ ਵੀ ਸ਼ਿਕਾਇਤਾਂ ਭੇਜੀਆਂ ਸੀ, 62 ਸ਼ਿਕਾਇਤਾਂ ਸੀ ਜਿਹਦੇ ਉੱਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਚੋਣ ਕਮਿਸ਼ਨ ਨੇ ਐਕਸ਼ਨ ਲਿਆ ਸੀ।
ਜੀ।
ਉਹ ਬੀਬੀ ਭੋਲੀ ਸੀ, ਉਹਨੇ ਨਹੀਂ ਕੀਤਾ, ਗਲਤੀਆਂ ਥੱਲੇ ਵਾਲੇ ਕਰ ਜਾਂਦੇ, ਭੁਗਤਣੀਆਂ ਉੱਪਰਲੇ ਨੂੰ ਪੈਂਦੀਆਂ ਨੇ।
ਬਿਲਕੁਲ।
ਇਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਵੀ ਦੋ DSP, ਇੱਕ ਜਗਜੀਤ ਸਿੰਘ ਚਾਹਲ ਤੇ ਇੱਕ ਸੁਖਬੀਰ ਸਿੰਘ ਜਿਹੜੇ ਸੀ ਇੱਥੋਂ ਬਦਲੇ ਸੀ, ਜਿਹੜੇ ਲੰਮਾ ਸਮਾਂ ਇੰਸਪੈਕਟਰ ਹੁੰਦਿਆਂ, ਸਬ ਇੰਸਪੈਕਟਰ ਹੁੰਦਿਆਂ ਇੱਥੇ SHO ਰਹੇ ਸੀਗੇ, ਉਹਨਾਂ ਨੂੰ ਬਦਲ ਦਿੱਤਾ ਗਿਆ ਸੀ। ਉਹਨਾਂ ਨਾਲ ਇੱਕ ਝਬਾਲ ਦਾ SHO Gurdeep Singh ਬਦਲਿਆ ਸੀ। ਜੇ ਉਹ ਰਹਿ ਜਾਂਦੇ ਤੇ ਸ਼ਾਇਦ ਉਹਨਾਂ ਤੇ ਵੀ ਗਾਜ ਬੀਬੀ ਹਰਜੋਤ ਵਾਲੀ ਡਿੱਗ ਪੈਂਦੀ, ਤੇ ਉਹਨਾਂ ਦੀ ਫਿਰ ਡਿਸਮਿਸ ਸੀ 311 ਲਾ ਕੇ।
ਜੀ।
ਚੰਗੇ ਰਹਿ ਗਏ, ਪਹਿਲਾਂ ਚਲੇ ਗਏ।
ਹੁਣ ਅੱਜ ਇਹਨਾਂ ਨੇ ਜਿਹੜੀ ਬੀਬੀ ਸੁਖਵਿੰਦਰ ਕੌਰ, ਉਹਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ ਵੀ ਸਾਡਾ ਬੂਥ ਨੰਬਰ 146 ਤੇ 147 ਰਾਜਕੁਮਾਰ ਰੀਟਾ ਤਰਨਤਾਰਨ 'ਚ ਬੈਠਾ ਸੀਗਾ ਤੇ ਉਹਨੂੰ ਬਕਾਇਦਾ ਤੌਰ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ। ਗੁਰਚਰਨ ਸਿੰਘ ਐਸਐਚਓ ਦੀ ਸ਼ਿਕਾਇਤ ਕੀਤੀ ਹੈ ਤੇ ਏਐਸਆਈ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਕੀਤੀ ਹੈ।
ਜੀ।
ਤੇ ਨਾਲ ਇਹ ਗੱਲ ਕਹੀ ਵੀ ਉਹਨੂੰ ਨਜਾਇਜ਼ ਗ੍ਰਿਫਤਾਰ ਕੀਤਾ ਗਿਆ ਤੇ ਚੋਣ ਕਮਿਸ਼ਨ ਉਹਨੂੰ ਰਿਹਾ ਕਰਵਾਵੇ। ਚਲੋ ਉਹ ਵੀ ਜਾਂਚ ਦਾ ਵਿਸ਼ਾ ਵਾ, ਕੀ ਕੀ ਨਹੀਂ ਹੈਗਾ। ਇੱਥੋਂ ਤੱਕ ਕੰਚਨਪ੍ਰੀਤ ਜਿਹੜੀ ਇੱਕ ਬੂਥ ਤੇ ਜਾਂਦੀ ਹੈ ਤੇ ਉੱਥੇ ਐਸਐਸਪੀ ਸੁਰਿੰਦਰ ਲਾਂਬਾ ਜਿਹੜੇ 2 ਦਿਨ ਪਹਿਲਾਂ ਹੀ ਉੱਥੇ ਲਗਾਏ ਗਏ ਨੇ, ਉਹਨਾਂ ਨੇ ਕਹਿ ਦਿੱਤਾ ਬੀਬੀ ਮੈਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ।
ਜੀ।
ਇੱਥੇ 5 ਬੰਦੇ ਤੋਂ ਵੱਧ ਇਕੱਠੇ ਹੋ ਨਹੀਂ, ਲਾਮ ਲਸ਼ਕਰ ਲੈ ਕੇ ਆ ਗਏ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਤੁਹਾਡੇ ਖਿਲਾਫ। ਉਹਨਾਂ ਨੂੰ ਸ਼ਿਕਾਇਤਾਂ ਕੀਤੀਆਂ ਜੀ ਵੇਖੋ ਜੀ ਤੁਸੀਂ ਧੱਕੇਸ਼ਾਹੀ ਕਰ ਰਹੇ ਹੋ, ਸਾਡੇ ਬੰਦੇ ਚੁੱਕ ਰਹੇ ਹੋ। ਕਹਿੰਦਾ ਜੀ ਲਿਖਤੀ ਦਿਓ ਸ਼ਿਕਾਇਤ, I will do the job. ਐਦਾਂ ਮੂੰਹ ਜ਼ਬਾਨੀ ਕੋਈ ਗੱਲ ਨਹੀਂ ਕਰਨੀ। ਤੇ ਬੀਬੀ ਕੰਚਨਪ੍ਰੀਤ ਕੌਰ ਜਾਂਦੀ ਹੈ ਕਸੇਲ ਪਿੰਡ ਵਿੱਚ, ਆਪ ਹੀ ਆਪਣਾ ਜਲੂਸ ਕਢਾਉਂਦੀ ਉੱਥੇ, ਕੈਮਰਾ ਮਾਰ ਕੇ ਇੱਕ ਬਕਾਇਦਾ ਤੌਰ ਤੇ ਆਪਣਾ ਪੋਲਿੰਗ ਬੂਥ ਵਿਖਾਉਂਦੀ, ਉੱਥੇ ਬੰਦਾ ਬੈਠਾ ਹੀ ਕੋਈ ਨਹੀਂ।
ਜੀ।
ਕੋਲੋਂ ਦੀ ਪੁਲਿਸ ਦੀ ਇੱਕ ਟੁਕੜੀ ਲੰਘ ਰਹੀ ਹੈ, ਕਹਿੰਦੀ ਪੁਲਿਸ ਨੇ
ਭਜਾ ਦਿੱਤਾ।
ਪੁਲਿਸ ਕਿਉਂ ਘੇਰਾ ਪਾਊਗੀ ਉਹਨੂੰ ਜੀ?
ਬਿਲਕੁਲ।
ਮੈਂ ਪਹਿਲਾਂ ਵੀ ਕਿਹਾ ਵੀ ਪਿੰਡ ਝਬਾਲ ਲੈ ਲਓ, ਫਿਰ ਆਪਣਾ ਪੰਜਵੜ ਲੈ ਲਓ, ਸੋਹਲ ਲੈ ਲਓ, ਇਹਨਾਂ ਪਿੰਡਾਂ ਨੇ ਫੈਸਲਾ ਕਰਨਾ ਵੀ ਜਿੱਤਣਾ ਕਿਹਨੇ ਤੇ ਹਾਰਨਾ ਕਿਹਨੇ। ਤੇ ਸਭ ਤੋਂ ਵੱਧ ਲੋਕ ਪੀੜਤ ਇਸ ਇਲਾਕੇ ਦੇ ਨੇ। ਜਿਹੜਾ ਸੰਨੀ ਨੇ ਬਦਲਾ ਲਿਆ ਉਹਦੇ ਪੀੜਤ ਤੇ ਉਸ ਵਿਅਕਤੀ ਦੇ ਪੀੜਤ ਨੇ, ਸਭ ਤੋਂ ਵੱਧ ਪੀੜਤ ਨੇ। ਇਸ ਵੇਲੇ ਜੋ ਹੁਣ ਤੱਕ ਇਨਫੋਰਮੇਸ਼ਨ ਆ ਵੀ ਫਾਈਟ ਦੋ ਧਿਰੀ ਆ, ਬਾਕੀ ਤੇ ਲਾਂਗੜ ਭੁੰਗੜੀ ਨੇ। ਇੱਕ ਰਕੇਸ਼ ਸਿੰਘ ਰਕੇਸ਼ ਹੋਣੀ ਹੈਗੇ ਨੇ, ਉਹ ਆਪਣੀ ਏਜੰਸੀ ਚਲਾਉਂਦੇ ਨੇ ਬਕਾਇਦਾ ਤੌਰ ਤੇ, ਸਰਵੇ ਏਜੰਸੀ। ਉਹ ਕਹਿੰਦੇ ਜੀ ਕੱਲ੍ਹ ਅਸੀਂ ਗਏ ਉੱਥੇ ਲੋਕ ਬੋਲਣ ਲਈ ਤਿਆਰ ਨਹੀਂ, ਚੁੱਪ ਨੇ ਲੋਕ। ਜਿਹੜੀ ਚੁੱਪ ਹੁੰਦੀ ਬੜੀ ਹਾਕਮ ਦੇ ਵਾਸਤੇ ਬਹੁਤ ਮਾੜੀ ਹੁੰਦੀ ਹੈ।
ਜੀ।
ਜੇ ਤੇ ਲੋਕਾਂ ਨੇ ਵੋਟ ਪਾਉਣੀ, ਹਾਕਮ ਉਹ ਜਾ ਕੇ ਕਹਿੰਦੇ ਅਸੀਂ ਪਾਉਣੀ ਹੈ ਜੀ, ਜੇ ਨਾ ਪਾਉਣੀ ਉਹ ਚੁੱਪ ਕਰ ਜਾਂਦੇ ਵੀ ਕਿਸੇ ਨੂੰ ਪਤਾ ਨਹੀਂ ਲੱਗੇ ਅਸੀਂ ਕਰਨਾ ਕੀ ਹੈ। ਇਸ ਕਰਕੇ ਜਿਹੜੀ ਮੁੱਖ ਮੁਕਾਬਲਾ ਉੱਥੇ ਤਰਨਤਾਰਨ ਦੇ ਵਿੱਚ ਆ, ਇੱਕਾ ਦੁੱਕਾ ਮਾੜੀ ਮੋਟੀ ਕੋਈ ਬਹਿਸ ਬਸਈਏ ਨੂੰ ਛੱਡ ਕੇ ਬਾਕੀ ਜਿਹੜੀ ਆ ਆਮ ਤੌਰ ਤੇ ਚੋਣਾਂ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਹੋਈਆਂ ਨੇ। ਤੇ ਇਹਦਾ ਰਿਜ਼ਲਟ 14 ਤਰੀਕ ਨੂੰ ਆਏਗਾ।
ਬਿਹਾਰ ਦੇ ਵਿੱਚ ਵੀ ਉੱਥੇ ਵੀ 60% ਤੋਂ ਉੱਪਰ ਚੋਣ ਹੋ ਚੁੱਕੀ ਹੈ, ਵੋਟਾਂ ਪੈ ਚੁੱਕੀਆਂ ਨੇ। ਦੂਸਰੇ ਗੇੜ ਦੀਆਂ ਜਿੰਨੀਆਂ ਵੱਧ ਵੋਟਾਂ ਪੈਣਗੀਆਂ, ਓਨਾ ਬਕਾਇਦਾ ਤੌਰ ਤੇ ਜਿਹੜੀ ਮੌਜੂਦਾ ਹਾਕਮ ਧਿਰ ਉਹਦਾ ਨੁਕਸਾਨ ਹੋਏਗਾ। ਉੱਥੇ ਵੀ 14 ਨੂੰ ਰਿਜ਼ਲਟ ਆਉਣਾ। ਕਹਿੰਦੇ ਜੀ ਐਤਕੀ ਮੁਕਾਬਲਾ ਸਖਤ ਹੋਏਗਾ। ਸਖਤ ਪਿਛਲੀ ਵਾਰੀ ਵੀ ਹੈਗਾ ਸੀਗਾ, ਲੇਕਿਨ ਐਤਕੀ ਨੌਜਵਾਨ ਜਿਹੜਾ ਵਾ ਤਬਕਾ ਉਹ ਬਹੁਤਾ ਸਰਕਾਰ ਦੇ ਹੱਕ 'ਚ ਨਹੀਂ। ਹੁਣ ਜਿਹੜੀ ਇਹ ਬੀਜੇਪੀ ਕਈ ਪ੍ਰਕਾਰ ਦੇ ਪ੍ਰਪੰਚ ਰਚ ਰਹੀ ਉੱਥੇ, ਕਦੀ ਨਿਤਿਸ਼ ਨੂੰ ਅੱਗੇ ਕਰਦੀ, ਕਦੀ ਕਹਿੰਦੇ ਸਾਡਾ ਮੁੱਖ ਮੰਤਰੀ, ਕਦੀ ਫਲਾਣਾ। ਨਿਤਿਸ਼ ਨੇ ਕਦੇ ਆਪਣੇ ਆਪ ਨੂੰ ਮੁੱਖ ਮੰਤਰੀ ਐਲਾਨ ਲਿਆ ਵੀ ਮੈਂ ਅਗਲਾ ਮੁੱਖ ਮੰਤਰੀ ਹਾਂ ਜੀ।
ਜੀ।
ਤੇ ਤੇਜਸਵੀ ਯਾਦਵ ਉੱਥੇ ਕਾਫੀ ਆ, ਲੇਕਿਨ ਇਹਨਾਂ ਨੇ ਇੱਕ ਗਲਤੀ ਕੀਤੀ ਵੀ ਕਮਿਊਨਿਸਟਾਂ ਨੂੰ ਤੇ ਕਾਂਗਰਸ ਨੂੰ ਸਾਰਿਆਂ ਨੂੰ ਮਿਲਾ ਕੇ ਜਿਹੜੀ 100 ਸੀਟ ਦੇ ਦਿੱਤੀ, ਉਹ ਗਲਤ ਸੀਗੀ। ਇਹਨਾਂ ਨੂੰ 50-60 ਤੋਂ ਵੱਧ ਸੀਟਾਂ ਨਹੀਂ ਮਿਲਣੀ ਚਾਹੀਦੀਆਂ। ਹੁਣ ਦੇਖਦੇ ਆ ਵੀ ਕਾਂਗਰਸ ਦਾ ਐਤਕੀ ਪ੍ਰੋਗਰੈਸ ਕਿੰਨੀ ਰਹਿੰਦੀ ਹੈ, ਅੱਗੇ ਨੂੰ ਨਿਲ ਰਹਿੰਦੀ ਹੈ ਕਿ ਵੱਧਦੀ ਕਿ ਘਟਦੀ ਹੈ। ਲੇਕਿਨ ਤਰਨਤਾਰਨ ਸੀਟ ਦੇ ਨਾਲ ਪੰਜਾਬ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ। ਚੋਣ ਜਿੱਤ ਗਏ ਤੇ ਕੋਈ ਸਰਕਾਰ ਦੀ ਬਣ ਨਹੀਂ ਜਾਣੀ, ਜੇ ਹਾਰ ਗਏ ਤੇ ਕੋਈ ਟੁੱਟ ਨਹੀਂ ਜਾਣੀ।
ਜੀ।
ਲੇਕਿਨ ਇੱਕ ਵਕਾਰ ਦਾ ਸਵਾਲ ਜ਼ਰੂਰ ਆ। ਤੇ ਇੱਥੇ ਸਰਕਾਰ ਜਿੱਤਦੀ ਤੇ ਸਰਕਾਰ ਕਹਿ ਗਈ ਅਸੀਂ ਸੈਮੀਫਾਈਨਲ ਜਿੱਤ ਲਿਆ ਤੇ ਫਾਈਨਲ ਜਿੱਤਣਾ ਸੀ। ਤੇ ਜੇ ਮਨਦੀਪ ਸਿੰਘ ਜਿੱਤਦੇ ਨੇ, ਉਹ ਇੰਨੀ ਗੱਲ ਕਹਿਣਗੇ ਵੀ ਵੇਖੋ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਇੱਕ ਵਾਰੀ ਫੇਰ ਮੋਹਰ ਲਾਤੀ ਹੈ ਇੱਥੋਂ ਦੇ ਲੋਕਾਂ ਨੇ। ਜਿਹੜੀ ਕਾਂਗਰਸ ਆ, ਕਾਂਗਰਸ ਦੇ ਜਿਹੜੇ raja warring ਹੋਰੀਂ ਆ, ਉਹਨਾਂ ਨੇ ਅੜਿੰਗ ਵੜਿੰਗ ਹੋ ਕੇ ਜੇ ਬਿਆਨ ਦਿੱਤੇ ਨੇ ਉਹਨਾਂ ਨੂੰ ਲੈ ਕੇ, ਤੇ ਵੈਸੇ ਹੀ ਮਾਮਲਾ ਕਾਫੀ ਗੜਬੜ, ਉਹਨਾਂ ਦੇ ਆਪ ਹੀ ਨੁਕਸਾਨ ਕਰ ਲਿਆ ਉਹਨਾਂ ਦਾ।
ਬਿਲਕੁਲ।
ਉਹਦੇ ਪਿੰਡ ਜਾ ਕੇ ਇੰਨੀ ਗੱਲ ਕਹਿਣੀ ਵੀ ਆਪ ਕੁੱਤੇ ਨੂੰ ਮਾਣ ਸਤਿਕਾਰ ਮਿਲ ਜੇ ਤੇ ਅਸੀਂ ਬੜਾ ਕੁੱਤੇ ਨੂੰ ਸਲਾਹੁੰਦੇ ਤੇ ਬੜਾ ਪਿਆਰ ਕਰਦੇ, ਤੇ ਇੱਥੇ ਬੰਦਾ ਤੁਹਾਡਾ ਅੱਗੇ ਨੂੰ ਜਿਤਾ ਦਿਓ ਤਕੜੇ ਹੋ ਕੇ ਤੁਸੀਂ। ਉਮੀਦਵਾਰ ਦੀ ਕੁੱਤੇ ਨੂੰ ਤੁਲਨਾ ਫਬਦੀ ਕਰਨੀ।
ਬਿਲਕੁਲ।
81 ਨੰਬਰ ਪਾਗਲਖਾਨੇ ਬੱਸ ਜਾਂਦੀ ਆ, ਕਾਰ ਚ ਲਾ ਕੇ ਚੁੱਪ ਕਰਕੇ ਉੱਤੇ ਬਿਠਾ ਦਿਓ, ਜਾਓ ਜਾ ਕੇ ਇਲਾਜ ਲੂਜ ਕਰਾ ਕੇ ਆਓ ਆਪਣਾ ਉੱਥੋਂ ਤੁਸੀਂ।
ਕਾਂਗਰਸੀ ਆਪਣਾ ਨੁਕਸਾਨ ਆਪ ਹੀ ਕਰਦੇ ਆ, ਕਿਸੇ ਨੇ ਕੀ ਕਰਨਾ ਹੈ ਕਿ ਇਹ ਆਪਣੀ ਗੱਲ 'ਚ ਆਪੇ ਫਸ ਜਾਂਦੇ ਆ। ਬਾਕੀ ਦੇਖੋ, ਅੱਜ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਰੌਲਾ ਥੋੜਾ ਬਹੁਤਾ ਤਾਂ ਕਿਤੇ ਨਾ ਕਿਤੇ ਪੈਣਾ ਹੀ ਹੁੰਦਾ ਵਾ। ਚਲੋ ਅਕਾਲੀ ਦਲ ਵਾਲਿਆਂ ਨੇ ਪਾ ਲਿਆ, ਕਿਸੇ ਹੋਰ ਨੇ ਪਾ ਲਿਆ, ਕੁਛ ਤੇ ਇੱਕ ਹੁੰਦਾ ਹੀ ਹੈ, ਕਿਤੇ ਨਾ ਕਿਤੇ ਚਿੰਗਾਰੀ ਉੱਠਣੀ ਹੁੰਦੀ ਹੈ। ਹਰਮੀਤ ਸਿੰਘ ਸੰਧੂ ਨੇ ਵੀ ਅਕਾਲੀਆਂ ਤੇ ਇਲਜ਼ਾਮ ਲਗਾਏ ਸੀ, ਖਾਸ ਕਰਕੇ ਕੰਚਨਪ੍ਰੀਤ ਤੇ, ਕਹਿੰਦੇ ਕਿ ਪੰਚਾਂ ਨੂੰ ਸਰਪੰਚਾਂ ਨੂੰ ਧਮਕਾਇਆ ਜਾ ਰਿਹਾ ਕਿ ਵੋਟ ਅਕਾਲੀ ਦਲ ਨੂੰ ਪਾਉਣੀ ਹੈ। ਤੇ ਕੰਚਨਪ੍ਰੀਤ ਫਿਰ ਗੁਰਦੁਆਰੇ ਪਹੁੰਚ ਜਾਂਦੇ ਨੇ, ਕਹਿੰਦੇ ਗੁਰਦੁਆਰਾ ਸਾਹਿਬ ਆ ਕੇ ਬੋਲੋ, ਜੇ ਸੱਚ ਬੋਲਦੇ ਹੋ ਤੇ ਮੈਂ ਇੱਥੇ ਖੜੀ ਹਾਂ, ਮੈਂ ਤਾਂ ਇੱਥੇ ਆ ਕੇ ਸੱਚ ਹੀ ਬੋਲ ਰਹੀ ਹਾਂ ਕਿ ਜਿਹੜੇ ਤੁਸੀਂ ਝੂਠੇ ਇਲਜ਼ਾਮ ਲਗਾ ਰਹੇ ਹੋ।
ਵੇਖੋ, ਕੰਚਨਪ੍ਰੀਤ ਬਾਰੇ ਵੀ ਕਈ ਪ੍ਰਕਾਰ ਦੀਆਂ ਚਰਚਾਵਾਂ ਸੋਸ਼ਲ ਮੀਡੀਆ ਚੱਲਦੀਆਂ ਸੀ, ਉਹਨਾਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦੇ। ਕਿਤੇ ਉਹਨੇ ਲਿਖਤਾ ਮੈਂ ਕੁਆਰੀ ਹਾਂ, ਕਿਤੇ ਕਹਿਤਾ ਜੀ ਮੇਰਾ 3 ਸਾਲ ਦਾ ਬੱਚਾ, ਕਿਤੇ ਕਹਿਤਾ ਜੀ ਮੇਰੀ ਅੰਮ੍ਰਿਤਪਾਲ ਨਾਲ ਸ਼ਾਦੀ ਹੋਈ, ਕਿਤੇ ਕਹਿਣਾ ਕੁਆਰੀ, ਕਿਤੇ ਦੀਆਂ ਗੱਲਾਂ ਹੈਗੀਆਂ ਨੇ।
ਜੀ।
ਤੇ ਕੰਚਨਪ੍ਰੀਤ ਦੇ ਉੱਤੇ ਇਹ ਦੋਸ਼ ਲਾਉਣਾ ਵੀ ਜਿਹੜਾ ਉਹਦਾ ਪਤੀ ਆ ਅੰਮ੍ਰਿਤਪਾਲ ਸਿੰਘ, ਉਹਨੇ ਲੋਕਾਂ ਨੂੰ ਧਮਕਾਇਆ ਤੇ ਇਹ ਵੀ ਧਮਕਾ ਰਹੀ ਹੈ, ਫੋਨ ਮਿਲਾ ਕੇ ਕਹਿੰਦੀ ਲੋ ਗੱਲ ਕਰ ਲਓ ਅੰਮ੍ਰਿਤਪਾਲ ਨਾਲ। ਉਹ ਅੱਗੋਂ ਧਮਕਾਉਂਦਾ ਵੀ ਜੇ ਵੋਟ ਤੁਸੀਂ ਸਾਨੂੰ ਨਾ ਪਾਈ ਤੇ ਤੁਹਾਡਾ ਪਰਿਵਾਰ ਮਾਰ ਦਿਆਂਗੇ। ਭਾਈ ਤੂੰ ਪੰਜਾਬ ਤੇ ਮਾਰ ਹੀ ਦੇਗਾ ਨਾ। ਮੀਆਂਵਿੰਡ ਦੇ ਵਿੱਚ ਬਕਾਇਦਾ ਤੌਰ ਜਿਹੜਾ ਪਿੰਡ ਉਹਦਾ, ਉੱਥੇ ਉਹਨਾਂ ਨੇ ਇਹ ਦਾਅਵਾ ਕੀਤਾ ਅਕਾਲੀ ਦਲ ਬਾਦਲ ਵਾਲਿਆਂ ਵੀ ਇੱਥੇ ਸਿਵਾਏ ਅਕਾਲੀ ਦਲ ਬਾਦਲ ਤੋਂ ਕੋਈ ਹੋਰ ਬੂਥ ਨਹੀਂ ਲੱਗਾ।
ਜੀ।
ਫਿਰ ਮੈਂ ਜੋ ਮੇਰੀ ਇਨਫੋਰਮੇਸ਼ਨ ਆ, ਉੱਥੋਂ 40% ਵੋਟ ਜਿਹੜੀ ਆ ਉਹ ਮਨਦੀਪ ਦੀ ਨਿਕਲੇਗੀ। ਇੱਕ ਗੱਲ ਦੀ ਜ਼ਰੂਰ ਖੁਸ਼ੀ ਆ, ਮਨਦੀਪ ਜਿੱਤਦਾ ਤੇ ਘੱਟੋ ਘੱਟ ਪੰਥਕ ਉਮੀਦਵਾਰ ਤਾਂ ਜਿੱਤੂਗਾ ਨਾ, ਭਾਵੇਂ ਅਕਾਲੀ ਦਲ ਬਾਦਲ ਦਾ ਹੋਵੇ ਤੇ ਭਾਵੇਂ ਦੂਸਰੇ ਕਿਸੇ ਅਕਾਲੀ ਦਲ ਦਾ ਹੋਵੇ ਨਾ।
ਵਾਰਿਸ ਪੰਜਾਬ ਜੀ।
ਕਿ ਭਾਜਪਾ ਬਾਰੇ ਵੀ ਕਿਹਾ ਜਾਂਦਾ ਵੀ ਉਹ 10 ਤੋਂ ਲੈ ਕੇ 15,000 ਵੋਟ, ਜੇ 15,000 ਵੋਟ ਭਾਜਪਾ ਲੈ ਗਈ ਇੱਥੋਂ, ਸਮਝ ਲਓ ਵੀ ਉਹਨੇ ਅਗਲੀ 2027 ਦੀ ਬੁਨਿਆਦ ਰੱਖ ਲਈ।
ਜੀ।
ਤੇ ਜੇ ਉਹ 5000 ਖੜੀ ਤੇ ਫਿਰ ਸਮਝ ਲਓ ਵੀ ਬੋਰੀਆ ਬਿਸਤਰਾ ਗੋਲ ਹੋ ਗਿਆ।
ਗੋਲ ਹੋ ਗਿਆ।
ਇਸ ਕਰਕੇ ਜਿਹੜਾ ਮੁੱਖ ਮੁਕਾਬਲਾ ਤਿੰਨ ਚਾਰ ਧਿਰਾਂ ਦੇ ਵਿੱਚ ਹੀ ਆ, ਮਨਦੀਪ ਸਿੰਘ ਦੇ ਵਿੱਚ ਆ, ਹਰਮੀਤ ਸਿੰਘ ਦੇ ਵਿੱਚ ਆ, ਬੀਬੀ ਸੁਖਵਿੰਦਰ ਕੌਰ ਦੇ ਵਿੱਚ ਆ, ਫਿਰ ਭਾਜਪਾ ਉਮੀਦਵਾਰ ਆ ਉਹਦੇ ਵਿੱਚ ਆ। ਤੇ ਇਸ ਕਰਕੇ ਉਹੀ ਤਿੰਨ ਚਾਰ ਉਮੀਦਵਾਰ ਆ ਜਿਨ੍ਹਾਂ ਵਿੱਚ ਮੁਕਾਬਲਾ ਹੋਣ ਦੇ ਅਸਾਰ ਨੇ ਜੀ। ਉਹ ਕਰਮਵੀਰ ਬੁਰਜ ਜਿਹੜੇ ਨੇ, ਉਹਨੂੰ ਤੇ ਵੈਸੇ ਹੀ ਰਾਜਾ ਜੀ ਨੇ ਬੜਾ ਕੁਛ ਬੜਾ ਨੁਕਸਾਨ ਕਰਤਾ, ਬਾਕੀ ਕਿਸੇ ਨੇ ਕੀ ਕਰਨਾ ਜੀ।
ਉਹ ਰਾਜਾ ਜੀ ਨੇ ਤਾਰ ਦਿੱਤੇ ਤਰਨ ਤਾਰਨ ਦੇ ਵਿੱਚ ਕਰਨ ਬੁਰਜ ਜੀ।
ਜੀ।
ਬਾਕੀ ਦੇਖੋ ਕੀ ਹੁੰਦਾ, 14 ਨਵੰਬਰ ਨੂੰ ਨਤੀਜੇ ਆਉਣਗੇ, ਦੇਖਦੇ ਹਾਂ ਕਿ ਕਿਹੜੀ ਪਾਰਟੀ ਨੇ ਬਾਜ਼ੀ ਮਾਰੀ ਹੈ, ਕਿਹੜੀ ਇਹ ਹੱਕਦਾਰ ਹੋਏਗੀ ਕਹਿਣ ਦੀ ਕਿ ਅਸੀਂ ਜੀ ਸੈਮੀਫਾਈਨਲ ਜਿੱਤ ਗਏ, ਤਾਂ ਉਦੋਂ ਹੀ ਪਤਾ ਲੱਗੇਗਾ। ਹੁਣ ਵੋਟਾਂ ਪੈ ਗਈਆਂ ਨੇ, ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਹਰਜੋਤ ਸਿੰਘ ਬੈਂਸ ਪਹੁੰਚਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਕੋਲ। ਉਹਨਾਂ ਦੇ ਵੱਲੋਂ ਸੱਦਾ ਪੱਤਰ ਦਿੱਤਾ ਜਾਂਦਾ ਹੈ ਕਿ ਸਰਬ ਧਰਮ ਮੀਟਿੰਗ ਹੋਣੀ ਹੈ ਤੇ ਉਸ ਦੇ ਵਿੱਚ ਜਥੇਦਾਰ ਦਾ ਆਉਣਾ ਬਹੁਤ ਜ਼ਰੂਰੀ ਹੈ ਤੇ ਤੁਸੀਂ ਧਰਮ ਦੀ ਗੱਲ ਹੋਣੀ ਹੈ ਤੇ ਤੁਹਾਡਾ ਤੇ ਹੋਣਾ ਬਣਦਾ ਹੀ ਹੈ, ਤੁਸੀਂ ਵੀ ਆਓ। ਪਰ ਜਥੇਦਾਰ ਨੇ ਅੱਗੇ ਕੀ ਬਿਆਨ ਦਿੱਤਾ ਕਿ ਇਹ ਵੀ ਉਹੀ SGPC ਵਾਲੇ ਰਾਹ ਤੇ ਨੇ ਕਿ ਸਰਕਾਰ ਨੂੰ ਨਿਸ਼ਾਨਾ ਹੀ ਸਾਧਿਆ ਹੈ ਕਿ ਇਹ ਜੋ ਮਰਜ਼ੀ ਕਰਨ ਪਰ ਅਸੀਂ ਨਹੀਂ ਜਾਂਦੇ।
ਪਹਿਲੀ ਗੱਲ ਤੇ ਵੀ raja warring ਨੇ ਜਿਹੜਾ ਉਹ ਬੱਚਿਆਂ ਦੇ ਰਾਤ ਦੇ 11 ਵਜੇ ਬਾਹਰ ਘੁੰਮ ਰਿਹਾ ਸੀ, ਜੂੜੇ ਤੇ ਹੱਥ ਲਾ ਕੇ ਕਿਹਾ ਵੀ ਬਾਦਸ਼ਾਹ ਕਿਤੇ ਫਿਰਦੇ ਰਾਤ ਬਾਹਰ ਤੁਸੀਂ, ਕੀ ਮਾੜਾ ਕੀ ਕਿਹਾ ਉਹਨੇ?
ਜੀ।
ਉਸ ਚੀਜ਼ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਕੁਝ ਤਰਨਤਾਰਨ ਦੇ SSP ਨੂੰ ਆਏ ਤੇ raja warring ਦੇ ਖਿਲਾਫ ਮੁਕੱਦਮਾ ਦਰਜ ਕਰੋ ਜੀ।
ਤੇ ਮੁਕੱਦਮਾ ਤੇ ਦਰਜ ਕਰਾਉਣਾ ਹੀ ਸੀ, ਚਾਹੀਦਾ ਸੀ ਵੀ ਉਹਨਾਂ ਬੱਚਿਆਂ ਵੱਲੋਂ ਜਾਂ ਬੱਚਿਆਂ ਦੇ ਮਾਂ-ਬਾਪ ਪਾ ਕੇ ਦਰਜ ਕਰਾਉਂਦੇ ਉਹ। ਤੇ ਤੁਸੀਂ ਕੌਣ ਜੀ, ਮੈਂ ਖਾਮਖਾ। ਤੁਸੀਂ ਨਿੰਦਾ ਕਰਤੀ, ਜੇ ਉਹਨਾਂ ਸਿਰ ਤੇ ਹੱਥ ਰੱਖ ਕੇ ਕਿਸੇ ਨੇ ਕਹਿੰਦੇ ਬੱਚਿਓ ਰਾਤ ਦੇ 11 ਵਜੇ ਤੁਸੀਂ ਕਿੱਥੇ ਤੁਰੇ ਫਿਰਦੇ ਹੋ, ਮਾੜੀ ਗੱਲ ਕੀ ਕੀਤੀ ਉਹਨਾਂ ਨੇ?
ਜੀ, ਉਹਨਾਂ ਨੇ ਇੱਕ ਨਾਰਮਲੀ ਮਜ਼ਾਕ ਦੇ ਲਹਿਜ਼ੇ 'ਚ ਇੱਕ ਵੈਸੇ ਹੀ ਗੱਲ ਕੀਤੀ, ਜਿਵੇਂ ਬੱਚਿਆਂ ਦੇ ਨਾਲ ਆਪਾਂ ਹਾਸੇ ਮਜ਼ਾਕ 'ਚ ਗੱਲ ਕਰ ਹੀ ਲੈਂਦੇ ਹਾਂ, ਪਰ ਗੱਲ ਨੂੰ ਵਧਾਉਣਾ ਹੁੰਦਾ ਨਾ ਫਿਰ।
ਪਰ ਇਹਨਾਂ ਨੂੰ ਧੂਤੇ ਨਾ ਗੱਲ ਤੇ ਆ। ਮੈਂ ਅੱਗੇ ਵੀ ਕਹਿੰਦਾ, ਮੈਂ ਫਿਰ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦਾ ਬਹੁਤ ਦੇਰ ਪਹਿਲਾਂ ਦੇਹਾਂਤ ਹੋ ਚੁੱਕਾ ਵਾ।
ਜੀ।
ਸ਼੍ਰੋਮਣੀ ਕਮੇਟੀ ਦਾ ਦੇਹਾਂਤ 1999 ਚ ਹੋ ਗਿਆ ਸੀਗਾ। ਅੱਜ ਇਹ ਬਾਦਲ ਪਰਿਵਾਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਆ, ਜਿਹਨੂੰ ਮਰਜ਼ੀ ਤੁਸੀਂ ਅਲਾਓ ਕਰੋ, ਜਿਹਨੂੰ ਤੁਸੀਂ ਨਾ ਅਲਾਓ ਕਰੋ, ਤੁਸੀਂ ਆਪਣੀ ਇਹਨੂੰ ਜਗੀਰ ਬਣਾ ਲਿਆ ਵਾ ਸ਼੍ਰੋਮਣੀ ਕਮੇਟੀ ਨੂੰ। ਜੇ ਪਿੱਛੇ ਜੇ ਪੁਨਰ ਸੁਰਜੀਤ ਵਾਲਿਆਂ ਨੇ ਆਪਣਾ 11 ਅਗਸਤ ਨੂੰ ਸਮਾਗਮ ਕਰਨਾ ਸੀ, ਕਹਿਤਾ ਜੀ ਤੁਹਾਨੂੰ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦੇ ਸਕਦੇ, ਉਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ, ਉਹ ਕੌਮ ਦੀ ਪ੍ਰਾਪਰਟੀ ਹੈ। ਜੇ ਭਾਈ ਗੁਰਦਾਸ ਹਾਲ ਦਿੱਤਾ ਤੇ ਮੁੜ ਕੇ ਉੱਥੇ ਵੀ ਬੈਨ ਕਰਤਾ, ਨਹੀਂ ਜੀ ਤੁਹਾਨੂੰ ਇੱਥੇ ਵੀ ਨਹੀਂ ਮਿਲ ਸਕਦਾ ਜੀ। ਫਿਰ ਸ਼੍ਰੋਮਣੀ ਕਮੇਟੀ ਦਾ ਨਹੀਂ ਨਾ, ਫਿਰ ਤੇ ਆਪਾਂ ਜਿਹੜੀ ਠੀਕ ਕਹਿੰਦੇ ਵੀ ਬਰਾਏ ਬਾਦਲ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਆ, ਉਹਦੇ ਇਸ਼ਾਰਿਆਂ ਤੋਂ ਬਗੈਰ ਕੁਛ ਨਹੀਂ ਇੱਥੇ ਹੁੰਦਾ।
ਜੀ।
ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਇੱਥੇ ਸ਼੍ਰੋਮਣੀ ਜਥੇਦਾਰ ਅਕਾਲ ਤਖਤ ਦੀ, ਜਥੇਦਾਰ ਅਕਾਲ ਤਖਤ ਦੀ ਵੀ ਕੌਮ ਦਾ ਜਥੇਦਾਰ ਨਹੀਂ, ਇਹ ਬਾਦਲਾਂ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਜਥੇਦਾਰ ਆ। ਜਥੇਦਾਰ ਜੀ, ਜੇ ਕਿਤੇ ਸਿਆਣੇ ਹੁੰਦੇ ਤੇ ਤੁਸੀਂ ਇਹ ਬਿਆਨ ਦਿੰਦੇ ਤੇ ਬੜੀ ਖੁਸ਼ੀ ਦੀ ਗੱਲ ਆ। ਗੁਰੂ ਸਾਹਿਬ ਦਾ 350 ਸਾਲਾ ਇੱਥੇ ਨਹੀਂ, ਪੂਰੀ ਦੁਨੀਆ 'ਚ ਮਨਾਇਆ ਜਾਣਾ ਚਾਹੀਦਾ, ਘਰ ਘਰ ਮਨਾਇਆ ਜਾਣਾ ਚਾਹੀਦਾ।
ਜੀ।
ਤੇ ਤੁਸੀਂ ਕਹਿੰਦੇ ਸਰਕਾਰ ਨੂੰ ਅਧਿਕਾਰ ਹੀ ਕੋਈ ਨਹੀਂ ਹੈਗੇ, ਸ਼੍ਰੋਮਣੀ ਕਮੇਟੀ ਦਾ ਅਧਿਕਾਰ। ਸ਼੍ਰੋਮਣੀ ਕਮੇਟੀ ਕਿਹੜੀ ਬਾਗ ਦੀ ਮੂਲੀ ਹੈ, ਦੱਸ ਦਿਓ ਤੁਸੀਂ। ਸ਼੍ਰੋਮਣੀ ਕਮੇਟੀ ਦਾ 1999 ਦੇਹਾਂਤ ਹੋ ਗਿਆ ਸੀਗਾ, ਉਹ ਤਾਂ ਖਤਮ ਕਰਤੀ ਸੀ ਤੁਸੀਂ। ਜਦੋਂ ਇਲੀਗਲ ਤਰੀਕੇ ਨਾਲ ਭਾਈ ਰਣਜੀਤ ਸਿੰਘ ਨੂੰ ਲਾਹਿਆ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਅਸਤੀਫਾ ਦੇਣ ਦੇ ਬਾਵਜੂਦ ਜਲੀਲ ਕਰਕੇ ਢਾਹਿਆ ਗਿਆ। ਇਸ ਕਰਕੇ ਇਹ ਬਾਦਲ ਲਿਮਟਿਡ ਕੰਪਨੀ ਆ, ਇਹ ਕੁਝ ਵੀ ਕਹਿ ਸਕਦੀ। ਜਥੇਦਾਰ ਵੀ ਬਾਦਲ ਲਿਮਟਿਡ ਕੰਪਨੀ ਦਾ ਵਾ, ਕੌਮ ਦਾ ਜਥੇਦਾਰ ਵੀ। ਕਿੰਨੇ ਕੁ ਲੋਕ ਜਥੇਦਾਰ ਬਣਦੇ ਹੁੰਦੇ, ਪਹਿਲੀ ਗੱਲ ਤੇ ਇਹ। ਪਾਕਿਸਤਾਨ ਗਿਆ, ਕਿੰਨਾ ਕੁ ਰਿਸਪੌਂਸ ਮਿਲਿਆ ਉੱਥੇ ਉਹਨੂੰ?
ਇਸ ਕਰਕੇ ਜਥੇਦਾਰ ਨੂੰ ਜੇ ਇਨਵਾਈਟ ਕੀਤਾ ਤਾਂ ਜਾਣਾ ਚਾਹੀਦਾ ਵੀ ਮੈਂ ਆਉਣਾ ਇੱਥੇ ਜੀ।
ਜੀ।
ਜਥੇਦਾਰ ਜੇ ਤੇ ਵੇ ਕੌਮ ਦਾ ਫਿਰ ਤੇ ਜਾਵੇ, ਤੇ ਜੇ ਬਾਦਲ ਲਿਮਟਿਡ ਕੰਪਨੀ ਦਾ ਫਿਰ ਉਹ ਤੇ ਜੋ ਕਹਿਣਗੇ ਉਹ ਕੁਝ ਕਰੂਗਾ ਨਾ, ਫਿਰ ਤੇ ਪੁਤਲੀ ਹੋ ਗਿਆ ਇੱਕ। ਉਹ ਤੇ ਪੁਤਲੀਆਂ ਦੀ ਖੇਡ ਵਾਂਗੂ ਜਿੱਦਾਂ ਧਾਗੇ ਪਿੱਛੋਂ ਗਾਂਹ ਪਿਛਾਂਹ ਕਰਦੇ ਉਦਾਂ ਨੱਚਦੇ ਨੇ। ਇਸ ਕਰਕੇ ਜਥੇਦਾਰ ਦੀ ਬਿਆਨ ਦੀ ਨਿੰਦਾ ਕਰਨੀ ਬਣਦੀ ਆ, ਉਹਨੂੰ ਇਹ ਬਿਆਨ ਨਹੀਂ ਦੇਣਾ ਚਾਹੀਦਾ ਸੀਗਾ ਕਿ ਸਰਕਾਰਾਂ ਪਹਿਲੀ ਵਾਰੀ ਨਹੀਂ ਮਨਾ ਰਹੀਆਂ। 1999 ਦੇ ਵਿੱਚ ਸ਼ਤਾਬਦੀ ਸਰਕਾਰਾਂ ਨੇ ਮਨਾਈ, 2004 ਚ ਵੀ ਮਨਾਈ, 2006 ਚ ਵੀ ਮਨਾਈ। ਤਰਨਤਾਰਨ ਵਿਖੇ 2006 ਚ ਬਰਾਬਰ ਤੇ ਸਟੇਜਾਂ ਲੱਗੀ ਸੀ, ਇੱਕ ਪਾਸੇ ਕਾਂਗਰਸ ਦੀ ਲੱਗੀ ਸੀ, ਇੱਕ ਪਾਸੇ ਅਕਾਲੀ ਭਾਜਪਾ ਦੀ ਲੱਗੀ ਸੀ, ਨਾਲ ਸ਼੍ਰੋਮਣੀ ਕਮੇਟੀ ਲੱਗੀ ਸੀ। ਇਸ ਕਰਕੇ ਅਸੀਂ ਜਥੇਦਾਰ ਦੇ ਇਹ ਗੱਲ ਕਹਿਣੀ ਵੀ ਸਰਕਾਰ ਨੂੰ ਕੋਈ ਅਧਿਕਾਰ ਨਹੀਂ, ਕਿ ਉਹ 'ਚ ਸਿੱਖ ਨਹੀਂ ਬੈਠੇ। 2017 ਦੇ ਵਿੱਚ ਜਦੋਂ ਚੋਣ ਹੁੰਦੀ ਆ, ਉਸ ਚੋਣ ਦੇ ਵਿੱਚ ਬਕਾਇਦਾ ਤੌਰ ਤੇ ਤੁਸੀਂ ਇਹ ਵੇਖੋ, ਉਸ ਚੋਣ ਦੇ ਵਿੱਚ ਬਕਾਇਦਾ ਤੌਰ ਤੇ ਤੁਸੀਂ ਇਹ ਵੇਖੋ ਵੀ ਜਦੋਂ ਅੰਮ੍ਰਿਤਧਾਰੀ ਹੋਣ ਦੀ ਗੱਲ ਕਰਦੇ ਆ ਤੇ ਅਕਾਲੀ ਦਲ ਦੇ 15 ਕੇ 16 ਚੋਂ ਇੱਕ ਵੀ ਅੰਮ੍ਰਿਤਧਾਰੀ ਨਹੀਂ ਸੀ ਨਿਕਲਿਆ। ਕਾਂਗਰਸ ਦੇ 7 ਕੇ 8 ਬੰਦੇ ਅੰਮ੍ਰਿਤਧਾਰੀ ਸੀ ਵੀ ਅੰਮ੍ਰਿਤ ਛਕਿਆ ਜੀ ਸੀ ਅੰਮ੍ਰਿਤਧਾਰੀ। ਫਿਰ ਤੁਹਾਡੇ ਤੋਂ ਪੰਥਕ ਕੌਣ ਜ਼ਿਆਦਾ ਹੋਇਆ ਜੀ?
ਬਿਲਕੁਲ।
ਹਰਜੋਤ ਸਿੰਘ ਬੈਂਸ ਜਿਹੜੇ ਆਪ ਗੁਰਸਿੱਖ ਨੇ, ਤੁਹਾਨੂੰ ਉਹਨਾਂ ਦਿੱਤਾ ਇੱਕ ਸੱਦਾ ਪੱਤਰ ਦਿੱਤਾ, ਬੇਨਤੀ ਪੱਤਰ ਦਿੱਤਾ ਵੀ ਤੁਸੀਂ ਆਓ, ਤੁਸੀਂ ਅੱਗੋਂ ਸੁਣਾਤਾ ਸ਼ਲੋਕ ਵੀ ਤੁਹਾਨੂੰ ਤੇ ਅਧਿਕਾਰ ਹੀ ਕੋਈ ਨਹੀਂ ਮਨਾਉਣ ਦਾ, ਤੁਸੀਂ ਕਿੱਧਰ ਫਿਰਦੇ ਹੋ? ਇਸ ਕਰਕੇ 81 ਨੰਬਰ ਤੇ ਲੱਗਦਾ ਜਥੇਦਾਰ ਨੂੰ ਪਾਉਣ ਦੀ ਲੋੜ ਆ ਜੀ।
ਬਿਲਕੁਲ, ਉਮੀਦ ਤਾਂ ਲੱਗਦਾ ਨਹੀਂ ਕਿ ਜਿਸ ਤਰੀਕੇ ਦਾ ਰਿਸਪੌਂਸ ਆਇਆ ਕਿ ਉਹ ਜਾਣਗੇ। ਬਾਕੀ ਦੇਖਦੇ ਹਾਂ ਕੀ ਹੁੰਦਾ ਆਉਂਦੇ ਸਮੇਂ ਦੇ ਵਿੱਚ। ਡੀਆਈਜੀ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਵੀ ਅੱਜ ਪੇਸ਼ੀ ਸੀ। ਉਹ ਪੇਸ਼ੀ ਦੇ ਦੌਰਾਨ ਕੀ ਬੋਲੀ ਅਦਾਲਤ, ਉਸ ਦਾ ਜ਼ਿਕਰ ਕਰ ਦਿਓ ਤੇ ਨਾਲ ਹੀ ਇਹ ਵੀ ਜ਼ਿਕਰ ਕਰ ਦਿਓ ਕਿ ਅੱਜ ਕਿਹਾ ਜਾ ਰਿਹਾ ਸੀ ਕਿ ਸੀਬੀਆਈ ਦਫ਼ਤਰ ਦੇ ਵਿੱਚ ਪੇਸ਼ੀ ਤੋਂ ਪਹਿਲਾਂ ਈਡੀ ਦੀਆਂ ਗੱਡੀਆਂ ਪਹੁੰਚਦੀਆਂ ਨੇ, ਈਡੀ ਦੇ ਵੱਡੇ ਅਫਸਰ ਪਹੁੰਚਦੇ ਨੇ। ਉਹ ਕੀ ਕੁਝ ਹੋਇਆ ਕਿ ਹੁਣ ਲੱਗਦਾ ਈਡੀ ਵੀ ਜਿਹੜੇ ਕਿਹਾ ਜਾ ਰਿਹਾ ਕਿ ਆਈਏਐਸ ਤੇ ਆਈਪੀਐਸ ਹੋਰ ਵੀ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੇ ਨਾਮ ਸਾਹਮਣੇ ਆਏ ਸੀ, ਉਹਨਾਂ ਦੇ ਨਾਮ ਜਨਤਕ ਹੋਣਗੇ ਹੁਣ?
ਪਹਿਲੀ ਗੱਲ ਤਾਂ ਮੈਂ ਦੱਸ ਦਿਆਂ ਵੀ ਬਿਕਰਮ ਸਿੰਘ ਮਜੀਠੀਆ ਦੀ ਦੂਸਰੇ ਦਿਨ ਵੀ ਜ਼ਮਾਨਤ ਤੇ ਸੁਣਵਾਈ ਨਹੀਂ ਹੋ ਸਕੀ।
ਹਾਈ ਕੋਰਟ 'ਚ ਬੀਤੇ ਕੱਲ ਸੁਣਵਾਈ ਹੋਣੀ ਸੀਗੀ, ਲੇਕਿਨ ਭੁਪਿੰਦਰ ਸਿੰਘ ਹੁੱਡਾ, ਸਾਬਕਾ ਮੁੱਖ ਮੰਤਰੀ ਹਰਿਆਣੇ ਦੇ ਜਿਹੜੇ, ਉਹਨਾਂ ਦਾ ਕੋਈ ਕੇਸ ਲੱਗਾ ਸੀ, ਉਹ ਲੰਮਾ ਚੱਲਿਆ ਤੇ ਇਸ ਕਰਕੇ ਸੁਣਵਾਈ ਨਹੀਂ ਹੋ ਸਕੀ।
ਜੀ।
ਅੱਜ ਵੀ ਕਿਉਂ ਨਹੀਂ ਹੋਈ, ਇਹਦੀ ਜਾਣਕਾਰੀ, ਇਹਦੀ ਪਤਾ ਕਿਉਂ ਨਹੀਂ ਹੋਈ, ਫਿਰ ਅੱਜ ਵੀ ਸੁਣਵਾਈ ਨਹੀਂ ਹੋਈ ਇਹਦੀ, ਕੱਲ ਤੇ ਡੇਟ ਪੈ ਗਈ, 12 ਤਰੀਕ ਸੁਣਵਾਈ ਹੋਊਗੀ। ਤੇ ਵਕੀਲਾਂ ਦਾ ਇਹ ਕਹਿਣਾ ਵੀ ਇਸ ਕੇ ਡੀਏ ਦੇ ਕੇਸ 'ਚ ਉਹਨਾਂ ਨੂੰ ਜ਼ਮਾਨਤ ਹੁਣ ਮਿਲ ਸਕਦੀ ਹੈ, 99% ਮਿਲ ਸਕਦੀ ਹੈ। 1% ਜੇ ਕਿਤੇ ਪੋਲੀਟੀਕਲ ਕੋਈ ਪ੍ਰਭਾਵ ਨਾ ਪਿਆ ਤੇ ਜ਼ਮਾਨਤ ਮਿਲ ਜੇਗੀ, ਜੇ ਪੈ ਗਿਆ ਤੇ ਫਿਰ ਸੁਪਰੀਮ ਕੋਰਟ ਜਾਣਾ ਪਏਗਾ। ਦੂਸਰੀ ਚੀਜ਼, ਅੱਜ ਨਿਆਂਇਕ ਹਿਰਾਸਤ ਬਕਾਇਦਾ ਤੌਰ ਤੇ ਭੁੱਲਰ, ਹਰਚਰਨ ਸਿੰਘ ਭੁੱਲਰ ਡੀਆਈਜੀ ਖਤਮ ਹੋ ਗਈ, ਉਹਨਾਂ ਨੂੰ ਨਿਆਂਇਕ ਹਿਰਾਸਤ ਭੇਜ ਦਿੱਤਾ ਗਿਆ ਤੇ ਨਾਲ ਹੀ ਈਡੀ ਨੇ ਦਸਤਕ ਦੇ ਦਿੱਤੀ ਆ ਕੇ ਸੀਬੀਆਈ ਦਫ਼ਤਰ। ਉਹਨਾਂ ਨੇ ਪਹਿਲਾਂ ਰਿਕਾਰਡ ਮੰਗਿਆ ਸੀ ਉਹਨਾਂ ਕੋਲੋਂ ਵੀ ਸਾਨੂੰ ਪੂਰਾ ਰਿਕਾਰਡ ਦਿੱਤਾ ਜਾਵੇ, ਪੰਜਾਬ ਸਰਕਾਰ ਵੀ ਦੇਵੇ ਤੇ ਇਹ ਵੀ ਬਕਾਇਦਾ ਤੌਰ ਤੇ ਸੀਬੀਆਈ ਵੀ ਦੇਵੇ। ਹੁਣ ਉਹਨਾਂ ਨੇ ਰਿਕਾਰਡ ਲੈ ਕੇ ਆਪਣੀ ਕਾਰਵਾਈ ਸ਼ੁਰੂ ਕਰ ਦੇਣੀ ਤੇ ਦੂਜੇ ਪਾਸੇ ਇਹ ਵੀ ਸੂਚਨਾ ਮਿਲੀ ਆ
ਜੀ।
ਵੀ ਜਿਨ੍ਹਾਂ ਅਫਸਰਾਂ ਤੇ ਸ਼ੱਕ ਕੀਤਾ ਜਾ ਰਿਹਾ ਵਾ ਵੀ ਇਹ 14 ਬੰਦੇ ਸ਼ਾਮਲ, ਉਹਨਾਂ ਦਾਰੂ ਪੀ ਪੀ ਕੇ ਆਪਣੇ ਲਿਵਰ ਖਰਾਬ ਕਰ ਲਏ ਤੇ ਕਈ ਤੇ ਨੀਂਦ ਦੀਆਂ ਗੋਲੀਆਂ ਖਾ ਕੇ ਰਾਤ ਨੂੰ ਸੁੱਤੇ, ਡਾਕਟਰ ਤਿਆਰ ਬਰ ਤਿਆਰ ਰੱਖੇ ਹੁੰਦੇ ਵੀ ਭਾਈ ਮੈਨੂੰ ਨੀਂਦ ਆ ਜਾਵੇ ਕਿਤੇ, ਮੈਨੂੰ ਗੋਲੀ ਖਵਾ ਦੇ ਕੋਈ।
ਟੈਨਸ਼ਨਾਂ ਪਈਆਂ ਹੋਈਆਂ ਨੇ ਯਾਨੀ ਕਿ ਹੁਣ।
ਟੈਨਸ਼ਨ ਪਈ ਆ ਵੀ ਭਾਈ ਪਹਿਲਾਂ ਦੇ ਬੰਦਿਆਂ ਦੇ ਪੁੱਤਾਂ ਨੂੰ ਕੰਮ ਕਰਦੇ ਤਾਂ ਆਪੇ ਨਾ ਤੁਹਾਡਾ ਨਾਂ ਆਉਂਦਾ ਵਿੱਚ। ਪਹਿਲਾਂ ਤਾਂ ਤੁਸੀਂ ਕਾਰੂ ਬਾਦਸ਼ਾਹ ਬਣੇ ਸੀ। ਕਾਰੂ ਬਾਦਸ਼ਾਹ ਉਹ ਬੰਦਾ ਸੀਗਾ ਜਿਹਨੇ ਇੰਨੀ ਗੱਲ ਕਹੀ ਸੀਗੀ ਵੀ ਮੈਂ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰੂੰਗਾ ਜਿਹੜਾ ਮੈਨੂੰ 1 ਰੁਪਇਆ ਦੇਊਗਾ।
ਜੀ।
ਤੇ ਉਹਨੇ ਆਪਣੀ ਮਾਂ ਨੂੰ, ਮੁੰਡੇ ਨੇ ਕਿਹਾ ਜੀ ਮੈਂ ਰਾਜੇ ਧੀ ਦਾ ਵਿਆਹ, ਮੈਨੂੰ 1 ਰੁਪਇਆ ਦੇ। ਕਹਿੰਦੀ ਪੁੱਤ ਹੈ ਨਹੀਂ ਤੇ ਮੈਂ ਕਿੱਥੋਂ ਤੈਨੂੰ? ਸਾਰੇ ਤੇ ਬਾਦਸ਼ਾਹ ਨੇ ਖੋਹ ਲਏ ਵੈਸੇ ਲੋਕਾਂ ਕੋਲੋਂ, ਸਾਰੇ ਪੈਸੇ ਖੋਹ ਲਏ ਸੀ। ਉਹ ਕਹਿੰਦੀ ਹਾਂ ਇੱਕ ਚੀਜ਼ ਹੈਗੀ ਹੈ, ਜਦੋਂ ਤੇਰਾ ਪਿਓ ਮਰਿਆ ਸੀ ਨਾ ਉਹਦੇ ਮੂੰਹ 'ਚ 1 ਰੁਪਈਆ ਪਾਇਆ ਸੀ, ਉਹ ਕੱਢ ਸਕਦਾ ਕੱਢ ਲਾ। ਉਹ ਜਾ ਕੇ ਖੁਦਾਈ ਕਰਦਾ, ਉਹ 'ਚੋਂ 1 ਰੁਪਈਆ ਕੱਢਦਾ ਤੇ ਜਾ ਕੇ ਰਾਜੇ ਦਾ ਚੁੱਕ 1 ਰੁਪਈਆ ਆਪਣਾ, ਵਿਆਹ ਕਰ ਮੇਰੇ ਨਾਲ। ਰਾਜਾ ਜਿਹੜਾ ਸੀ ਉਹ ਬਕਾਇਦਾ ਤੌਰ ਤੇ ਉਹਦੀ ਸ਼ਾਦੀ ਧੀ ਦੀ ਕਰ ਦਿੰਦਾ ਵੀ ਮੈਂ ਤੇ ਐਲਾਨ ਕੀਤਾ, ਕਰਨਾ ਪੈਣਾ, ਕਰ ਦਿੰਦਾ। ਕਿ ਰਾਜਾ ਕਹਿੰਦਾ ਰੁਪਈਆ ਲੈ ਆਏ ਕਿੱਥੋਂ? ਦੱਸੇ ਫਲਾਣੀ ਜਗ੍ਹਾ ਤੋਂ। ਉਹਨੇ ਸਾਰੀਆਂ ਜਿਹੜੀਆਂ ਜਿੰਨੀਆਂ ਲਾਸ਼ਾਂ ਸਾਰੀਆਂ ਪਟਾਤੀਆਂ ਸੀ ਵੀ ਜਿਹਦੇ ਮੂੰਹ 'ਚ ਰੁਪਈਆ ਵੀ ਕੱਢ ਲਓ, ਉਹ ਵੀ ਕੱਢ ਲਓ। ਇੰਨੀ ਲੁੱਟ ਮਚਾਈ ਸੀ ਕਾਰੂ ਬਾਦਸ਼ਾਹ ਨੇ, ਉਹ ਨਹੀਂ ਰਿਹਾ ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇਹ ਕਾਰੂ ਬਾਦਸ਼ਾਹ ਨਾਲੋਂ ਘੱਟ ਨਹੀਂ ਹੈਗੇ।
ਜੀ।
ਜਿਹੜੇ ਲੁਟੇਰੇ ਨੇ ਕਾਰੂ ਬਾਦਸ਼ਾਹ ਨੇ, ਇਹਨਾਂ ਵੀ ਮੁਰਦਿਆਂ ਦੇ ਪੈਸੇ ਲਏ ਨੇ। ਆਹ ਜਿਹੜੇ ਸੂਬਾ ਸਰਹੰਦ ਵਰਗੇ ਸੀ, ਕਹਿੰਦੇ ਸੀ ਪੈਸਾ ਲੈ ਆਓ, ਭਾਵੇਂ ਜ਼ਮੀਨ ਵੇਚੋ ਤੇ ਭਾਵੇਂ ਆਪਣੀ ਜਨਾਨੀ ਵੇਚੋ ਤੇ ਭਾਵੇਂ ਆਪਣੀ ਜ਼ਮੀਰ ਵੇਚੋ, ਜੋ ਮਰਜ਼ੀ ਵੇਚ ਕੇ ਪੈਸੇ ਲੈ ਆਓ ਤੇ ਬੰਦਾ ਲੈ ਜਾਓ, ਨਹੀਂ ਤੇ ਇਹ ਗੱਡੀ ਚਾੜ੍ਹ ਦੇਣਾ ਸਵੇਰੇ ਅਸੀਂ।
ਕਈਆਂ ਨੇ ਜ਼ਮੀਨਾਂ ਵੇਚ ਕੇ ਪੈਸੇ ਦਿੱਤੇ, ਲੇਕਿਨ ਪੈਸੇ ਕਿਸ ਕੰਮ ਆਏ ਉਹਦੇ?
ਜੀ।
ਕਿਸੇ ਕੰਮ ਨਹੀਂ ਜੀ।
ਬਿਲਕੁਲ, ਦੇਖੋ ਕੀ ਕੁਝ ਹੁੰਦਾ ਹੈ, ਕਿਹਦਾ ਕਿਹਦਾ ਨਾਮ ਸਾਹਮਣੇ ਆਉਂਦਾ ਹੈ, ਕੀ ਕੁਝ ਫਿਰ ਅੱਗੇ ਕੀ ਗ੍ਰਿਫਤਾਰੀਆਂ ਦੇਖਣ ਨੂੰ ਮਿਲਦੀਆਂ ਜਾਂ ਨਹੀਂ ਮਿਲਦੀਆਂ, ਇਹ ਤਾਂ ਆਉਂਦੇ ਸਮੇਂ ਨੂੰ ਪਤਾ ਲੱਗੇਗਾ। ਪਰ ਸਰ, ਦਿੱਲੀ ਬਲਾਸਟ ਹੁੰਦਾ ਹੈ ਬੀਤੀ ਰਾਤ, ਉਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਵਿੱਚ ਵੀ ਉਸੇ ਤਰੀਕੇ ਦਾ ਬਲਾਸਟ ਹੁੰਦਾ ਹੈ। ਕੀ ਲੱਗਦਾ ਹੈ ਕਿ ਇਹ ਹੁਣ ਜੰਗ ਦੀ ਜਿਹੜੀ ਹੈ, ਜੰਗ ਵੱਲ ਨੂੰ ਇਸ਼ਾਰਾ ਜਾ ਰਿਹਾ ਕਿ ਹੁਣ ਜੰਗ ਫਿਰ ਤੋਂ ਲੱਗ ਸਕਦੀ ਹੈ?
ਵੇਖੋ, ਜੰਗ ਜੇ ਲੱਗੀ ਤੇ ਦੋਈ ਧਿਰੀਂ ਨੁਕਸਾਨ ਹੋਊਗਾ।
ਜੀ।
ਦੋਈ ਬਜੀ ਜਨੂ ਜੰਗ ਆਖਦਾ ਮੈਂ ਨਾ ਮਾਰਾਂ, ਮਰਦਾ ਜਿਸ ਦੀ ਆਈ ਏ, ਮੌਤੋਂ ਭੱਜਣ ਵਾਲਾ ਕਿਹੜਾ ਜਿਹਨੇ ਅਲਖ ਬਚਾਈ ਏ। ਅਮਨ ਵੈਰੀਆ, ਅਮਨ ਆਖਦਾ ਜੰਗ ਵੈਰੀਆ ਤੂੰ ਕੀ ਖੇਡ ਰਚਾਇਆ ਏ। ਇੱਦਾਂ ਕਰਕੇ ਗਾਣਾ ਬੜਾ ਤਗੜਾ ਕਵਿਤਾ ਹੁੰਦੀ ਸੀ ਕਿਸੇ ਵੇਲੇ। ਮਾਵਾਂ ਦੇ ਪੁੱਤ ਗੱਭਰੂ ਖੋਵੇ, ਭੈਣਾਂ ਨੂੰ ਤੜਪਾਇਆ ਏ, ਇਦਾਂ ਕਰਕੇ ਹੁੰਦੀ ਸੀਗੀ। ਇਸ ਕਰਕੇ ਜੰਗ ਮਾੜੀ, ਜੰਗ ਨਹੀਂ ਲੱਗਣੀ ਚਾਹੀਦੀ।
ਜੀ।
ਚੌਂ ਦੇ ਵਿੱਚ ਦੋਵਾਂ ਦੇਸ਼ਾਂ ਦੀ ਫਰਕੜੀ ਫੁੱਲ ਹੋ ਗਈ ਸੀ, ਫਰਕੜੀ ਫੁੱਲ। ਲੇਕਿਨ ਇਹ ਬੇਚੈਨੀ ਦੀ ਨਿਸ਼ਾਨੀ ਹੈ। ਜਦੋਂ ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਤਸ਼ੱਦਦ ਸ਼ੁਰੂ ਕੀਤਾ ਸੀ ਨਾ ਮੁਸਲਮਾਨਾਂ ਤੇ, ਤੇ ਫਿਰ ਉਹਨਾਂ ਬਲਾਸਟ ਸ਼ੁਰੂ ਕੀਤੇ ਸੀਗੇ। ਫਿਰ ਇਹਨਾਂ ਸਮਝੌਤਾ ਕੀਤਾ ਸੀ ਵੀ ਤੁਸੀਂ ਬਲਾਸਟ ਬੰਦ ਕਰ ਦਿਓ, ਅਸੀਂ ਤਸ਼ੱਦਦ ਬੰਦ ਕਰ ਦਿੰਦੇ ਹਾਂ।
ਜੀ।
ਇਹ ਵੀ ਇਸੇ ਗੱਲ ਦੀ ਨਿਸ਼ਾਨੀ ਲੱਗਦੀ ਹੈ ਵੀ ਬੇਚੈਨੀ ਆ ਕੋਈ। ਇਹ ਬਲਾਸਟ ਬੇਚੈਨੀ ਕਰਕੇ ਹੋ ਰਿਹਾ ਕੋਈ ਨਾ ਕੋਈ। ਸੰਤੁਸ਼ਟ ਨਹੀਂ ਲੋਕ। ਤੇ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ 2 ਕਰੋੜ ਲੋਕਾਂ ਨੂੰ ਹਰ ਸਾਲ ਰੁਜ਼ਗਾਰ ਦਿਆਂਗੇ, ਤੇ 22 ਕਰੋੜ ਬਣਦੇ ਸੀ 11 ਸਾਲਾਂ ਦੇ ਵਿੱਚ। 70 ਲੱਖ ਨੂੰ ਰੁਜ਼ਗਾਰ ਦਿੱਤੇ ਆ ਤੇ 70,000 ਪੋਸਟਾਂ ਖਤਮ ਕਰ ਦਿੱਤੀਆਂ ਗਈਆਂ ਨੇ। ਇਸ ਕਰਕੇ ਉਹਨਾਂ ਕੋਲ ਕੀ ਆਸ ਰੱਖ ਸਕਦੇ ਆ ਆਪਾਂ? ਇਹ ਬਲਾਸਟ ਬੇਚੈਨੀ ਦੀ ਨਿਸ਼ਾਨੀ ਹੈ। ਜਿਹੜੀ ਕਾਰ 'ਚ ਬਲਾਸਟ ਹੋਇਆ, ਉਹ ਬਕਾਇਦਾ ਤੌਰ ਤੇ ਗੁਰੂਗ੍ਰਾਮ ਦੇ ਇੱਕ ਵਿਅਕਤੀ ਨੇ ਖਰੀਦੀ ਸੀਗੀ। ਉਸ ਤੋਂ ਬਾਅਦ ਉਹਨੇ ਕਿਹਾ ਇੱਕ ਦਵਿੰਦਰ ਨੂੰ ਵੇਚ ਦਿੱਤੀ, ਜਿਹੜਾ ਅੰਬਾਲਾ ਦਾ ਰਹਿਣ, ਓਖਲਾ ਰਹਿਣ ਵਾਲਾ ਸੀ। ਦਵਿੰਦਰ ਨੇ ਗਾ ਇੱਕ ਜਿਹੜੀ ਅੰਬਾਲੇ ਦੇ ਰਹਿਣ ਵੇਚ ਦਿੱਤੀ, ਉਹਨੇ ਗਾ ਪੁਲਵਾਮਾ ਦੇ ਤਾਰਕ ਨੂੰ ਵੇਚ ਦਿੱਤੀ। ਤਿੰਨ ਚਾਰ ਜਗ੍ਹਾ ਕਾਰ ਵਿਕੀ ਜਿਹਦੇ ਵਿੱਚ ਬਲਾਸਟ ਹੋਇਆ।
ਜੀ।
ਭਾਲ ਕੀਤੀ ਜਾ ਰਹੀ ਹੈ, ਉਹ ਮਰ ਗਿਆ ਕਿ ਹੈਗਾ ਕਿ ਕੀ ਹੋ ਗਿਆ ਕੀ ਨਹੀਂ। ਤਿੰਨ ਵਾਰ ਕਾਰ ਵਿਕੀ ਉਹ। ਪੁਲਵਾਮਾ ਨਾਲ ਇਹਦਾ ਕਨੈਕਸ਼ਨ ਜੁੜ ਗਿਆ ਵਾ। ਇਸ ਕਰਕੇ ਜਿਹੜੀ ਇਹ ਚੀਜ਼ ਹੈ, ਇਹਨੂੰ ਵੀ ਅੱਤਵਾਦ ਦੇ ਨਾਲ ਹੀ ਵੇਖਿਆ ਜਾ ਰਿਹਾ ਵਾ। ਪਹਿਲਗਾਮ ਨਾਲ ਵੀ ਮਾਮਲਾ ਜੁੜ ਸਕਦਾ ਵਾ, ਲੇਕਿਨ ਬੇਚੈਨੀ ਦੀ ਨਿਸ਼ਾਨੀ ਹੈ, ਮੈਂ ਸਿੱਧੀ ਗੱਲ ਕਹਾਂ ਜੀ। ਜੀ।
ਜੀ ਬਿਲਕੁਲ, ਦੇਖੋ ਕੀ ਹੁੰਦਾ ਹੈ, ਹੁਣ ਜਾਂਚ ਹੋ ਰਹੀ ਹੈ, ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ, ਕਿ ਕੁਝ ਹੋਰ ਸਾਹਮਣੇ ਹੁੰਦਾ ਇਸ ਨੂੰ ਲੈ ਕੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਧੰਨਵਾਦ।